ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਸਾਡੇ ਇਸ YouTube channel ਤੇ ਤੁਹਾਡਾ ਦਿਲ ਤੋਂ ਸਵਾਗਤ ਹੈ ਜੀ। ਔਰ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਦਾ ਬਟਨ ਹੈ ਜੀ, ਉਸ ਨੂੰ ਵੀ ਜ਼ਰੂਰ ਆਲ ਤੇ ਕਲਿੱਕ ਕਰ ਦਿਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਜੀ। ਅਸੀਂ ਇਸ ਚੈਨਲ ਤੇ ਜੀ ਹਰ ਜਾਤੀ ਵਰਗ ਦੇ ਰਿਸ਼ਤੇ ਲੈ ਕੇ ਆਉਂਦੇ ਹਾਂ ਜੀ, ਜਿਸ ਦੇ ਵਿੱਚ ਹਿੰਦੂ, ਸਿੱਖ ਔਰ ਹਰ ਜਾਤੀ ਵਰਗ ਦੇ ਰਿਸ਼ਤੇ ਹੁੰਦੇ ਹਨ। ਸਾਡੇ ਇਸ ਚੈਨਲ ਨੂੰ ਤੁਸੀਂ ਆਪਣੇ ਰਿਸ਼ਤੇਦਾਰਾਂ ਜਾਂ ਸੱਜਣ ਮਿੱਤਰਾਂ ਜਾਂ ਭੈਣ ਭਰਾ ਦੇ ਨਾਲ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਉਹਨਾਂ ਨੂੰ ਨਵੇਂ ਤੋਂ ਨਵੇਂ ਰਿਸ਼ਤੇ ਮਿਲਦੇ ਰਹਿਣ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਗਰ ਤੁਸੀਂ ਵੀ ਚਾਹੁੰਦੇ ਹੋ ਆਪਣੇ ਕਿਸੇ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਦੀ ਸਾਡੇ ਇਸ ਚੈਨਲ ਤੇ ਐਡ ਦੇਣਾ, ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ 795 88310 ਤੇ। ਸਾਡਾ WhatsApp number ਹੈ ਜੀ 795 88310 ਜੀ। ਸਤੰਬਰ ਮਹੀਨੇ ਦੀ ਜੀ ਤੀਸਰੀ ਲਿਸਟ ਜਾਰੀ ਕਰ ਰਹੇ ਹਾਂ। ਇਸ ਲਿਸਟ ਦੇ ਵਿੱਚ ਜੀ ਬਹੁਤ ਸਾਰੇ ਰਿਸ਼ਤੇ ਮੁੰਡੇ ਅਤੇ ਕੁੜੀਆਂ ਦੇ ਹਨ ਜੀ। ਕੁਝ ਰਿਸ਼ਤੇ ਪੰਜਾਬ ਤੋਂ ਬਿਲੋਂਗ ਕਰਦੇ ਪਰਿਵਾਰਾਂ ਦੇ ਹਨ ਜੀ, ਕੁਝ ਰਿਸ਼ਤੇ NRI ਵੀਰਾਂ ਅਤੇ ਭੈਣਾਂ ਦੇ ਹਨ ਜੀ। ਅਗਰ ਤੁਸੀਂ ਵੀ ਚਾਹੁੰਦੇ ਹੋ ਸਾਡੇ ਇਸ ਚੈਨਲ ਤੇ ਤੁਹਾਡਾ ਕਿਸੇ ਸੱਜਣ ਮਿੱਤਰ ਜਾਂ ਭੈਣ ਭਰਾ ਦਾ ਕੋਈ ਰਿਸ਼ਤਾ ਦੇ ਅਕੋਰਡਿੰਗ ਬਾਇਓਡਾਟਾ ਸ਼ੇਅਰ ਕਰਨਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਸਾਡੀ ਵੀਡੀਓ ਦੇ ਵਿੱਚ ਜੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਏਰੀਏ ਦਾ ਨਾਮ ਜ਼ਰੂਰ ਮੈਂਸ਼ਨ ਕਰਕੇ ਜਾਇਆ ਕਰੋ। ਕਮੈਂਟ ਬਾਕਸ ਦੇ ਵਿੱਚ ਤੁਸੀਂ ਕਿਸ ਡਿਸਟ੍ਰਿਕਟ ਤੋਂ ਸਾਡੀ ਵੀਡੀਓ ਦੇਖ ਰਹੇ ਹੋ, ਤਾਂ ਜੋ ਸਾਡਾ ਵੀ ਇਸ ਤਰ੍ਹਾਂ ਹੌਸਲਾ ਵੱਧਦਾ ਹੈ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1992 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕੀ ਨੇ BSc nursing ਦੀ ਸਟੱਡੀ ਹਾਸਿਲ ਕੀਤੀ ਹੋਈ ਹੈ, ਪਲੱਸ 2 ਸਾਲ ਦਾ ਹੋਰ ਵੀ ਬਹੁਤ ਵਧੀਆ ਕੋਰਸ ਨਾਲ ਕੀਤਾ ਹੋਇਆ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ ਜੀ। ਲੜਕੀ ਦੇ ਕੋਲ ਇਸ ਟਾਈਮ 1 ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਵੀ ਲੱਗਿਆ ਹੋਇਆ ਹੈਗਾ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੀ, ਜੋ ਕਿ NRI ਵੀਰ ਕੈਨੇਡਾ ਤੋਂ PR ਹੋਵੇ ਜਾਂ ਸਿਟੀਜ਼ਨ ਹੋਵੇ, ਲੜਕਾ ਪਰਿਵਾਰਿਕ ਹੋਵੇ ਔਰ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਕਰਕੇ ਪਰਿਵਾਰ ਤੋਂ ਮੁੱਢਲੀ ਜਾਣਕਾਰੀ ਲੈ ਸਕਦੇ ਹੋ। ਬਾਈ ਦਾ ਵੇ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ ਇਸ ਰਿਸ਼ਤੇ ਦੀ ਹੋਰ ਅਗਰ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦੇ ਹੋ ਤਾਂ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ।
ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1992 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, ਨਰਸਿੰਗ ਦੀ ਸਟੱਡੀ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੌਬ ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਪੰਜਾਬ ਦੇ ਵਿੱਚ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਅਨਮੈਰਿਡ ਹੈ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ ਜੀ NRI ਰਿਸ਼ਤੇ ਦੀ ਭਾਲ ਹੈ, ਜੋ ਕਿ ਲੜਕੀ ਨੇ ਬਾਹਰ ਜਾਣਾ ਹੈ ਜੀ। ਲੜਕੀ ਨੇ ਨਰਸਿੰਗ ਦੀ ਸਟੱਡੀ ਕੀਤੀ ਹੋਈ ਹੈ ਜੀ। ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਇਸ ਰਿਸ਼ਤੇ ਦੀ ਹੋਰ ਵੀ ਅਗਰ ਤੁਹਾਨੂੰ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨੀ ਹੈ ਤਾਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਫਤਿਹਗੜ੍ਹ ਚੂੜੀਆਂ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੈ ਜੀ। ਲੜਕੀ ਦਾ ਜਨਮ 1992 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, ਪਲੱਸ 2 ਪਲੱਸ ਉਸ ਤੋਂ ਬਾਅਦ 2 ਸਾਲ ਦਾ ਡਿਪਲੋਮਾ ਹਾਸਿਲ ਕੀਤਾ ਹੋਇਆ ਜੀ। ਲੜਕੀ ਇਸ ਟਾਈਮ ਘਰ ਦੇ ਵਿੱਚ ਬਿਲਕੁਲ ਫ੍ਰੀ ਹੈ ਜੀ। ਘਰ ਦਾ ਸਾਰਾ ਕਾਰੋਬਾਰ ਔਰ ਕੰਮਕਾਜ ਸਭ ਕੁਝ ਕਰ ਲੈਂਦੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਆਰਮੀ ਤੋਂ ਰਿਟਾਇਰਡ ਹਨ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਮੈਰਿਡ ਹੈ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਅੰਮ੍ਰਿਤਸਰ ਦੇ ਆਸ-ਪਾਸ ਏਰੀਆ ਤੋਂ ਬਿਲੋਂਗ ਕਰਦਾ ਹੋਵੇ, ਜਿਵੇਂ ਕਿ ਅੰਮ੍ਰਿਤਸਰ, ਗੁਰਦਾਸਪੁਰ, ਲੁਧਿਆਣਾ ਜਾਂ ਕੋਈ ਹੋਰ ਵੀ ਆਸ-ਪਾਸ ਦੇ ਏਰੀਆ ਹੋਵੇ ਜੀ। ਲੜਕਾ ਅਗਰ ਗੌਰਮੈਂਟ ਜੋਬ ਤੇ ਹੈ ਤਾਂ ਬਹੁਤ ਹੀ ਵਧੀਆ ਹੈ। ਲੜਕਾ ਅਗਰ ਪ੍ਰਾਈਵੇਟ ਜੋਬ ਤੇ ਹੈ ਤਾਂ ਬਹੁਤ ਹੀ ਚੰਗੇ ਵਧੀਆ ਪੈਕੇਜ ਤੇ ਕੰਮ ਕਰ ਰਿਹਾ ਹੋਵੇ। ਅਗਰ ਕੋਈ NRI ਵੀਰ ਵੀ ਇਸ ਰਿਸ਼ਤੇ ਦੇ ਲਈ ਚਾਹਵਾਨ ਹੈ ਤਾਂ ਇਸ ਪਰਿਵਾਰ ਦੇ ਨਾਲ ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ। ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਖੁਦ ਇਸ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ, ਹੋਰ ਵੀ ਅਗਰ ਤੁਹਾਨੂੰ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨੀ ਹੈ ਤਾਂ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1995 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 2 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, BSc nursing plus MSc plus BEd math ਅਤੇ ਸਾਇੰਸ ਦੇ ਵਿੱਚ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਟੀਚਰ ਦੀ ਜੋਬ ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕੇ ਦੇ ਹਿੱਸੇ 8 ਤੋਂ 10 ਕਿੱਲੇ ਜ਼ਮੀਨ ਆਂਦੀ ਹੋਵੇ ਜੀ। ਲੜਕਾ ਚੰਗਾ ਪੜ੍ਹਿਆ ਲਿਖਿਆ ਹੋਵੇ। ਅਗਰ ਲੜਕਾ ਗੌਰਮੈਂਟ ਜੋਬ ਤੇ ਹੈ ਤਾਂ ਬਹੁਤ ਹੀ ਵਧੀਆ ਹੈ, ਅਗਰ ਲੜਕਾ ਪ੍ਰਾਈਵੇਟ ਜੋਬ ਤੇ ਹੈ ਤਾਂ ਉਹ ਚੰਗੇ ਪੈਕੇਜ ਤੇ ਕੰਮ ਕਰ ਰਿਹਾ ਹੋਵੇ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ ਹਿੰਦੂ ਅਰੋੜਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1993 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 2 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੀ ਦੀ ਇੱਕ ਭੈਣ ਹੈ, ਜੋ ਕਿ ਮੈਰਿਡ ਹੈ। ਲੜਕੀ ਦਾ ਇੱਕ ਭਰਾ ਹੈ, ਜੋ ਕਿ ਅਨਮੈਰਿਡ ਹੈ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਜੀ, ਟੀਚਰ ਦੀ ਜੋਬ ਤੇ ਜੀ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ, ਜੋ ਕਿ ਬਿਜ਼ਨਸਮੈਨ ਹੋਵੇ ਲੜਕਾ ਜਾਂ ਲੜਕਾ ਗੌਰਮੈਂਟ ਜੋਬ ਤੇ ਹੋਵੇ ਜੀ। ਅਗਰ ਲੜਕਾ ਪ੍ਰਾਈਵੇਟ ਜੋਬ ਤੇ ਵੀ ਕੰਮ ਕਰ ਰਿਹਾ ਤਾਂ ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਕਰ ਰਿਹਾ ਹੋਵੇ ਜੀ। ਇਸ ਪਰਿਵਾਰ ਨੂੰ ਮੋਗਾ, ਫਿਰੋਜ਼ਪੁਰ, ਜਲੰਧਰ, ਲੁਧਿਆਣਾ, ਅੰਮ੍ਰਿਤਸਰ ਏਰੀਏ ਦੇ ਆਸ-ਪਾਸ ਤੋਂ ਹੀ ਲੜਕੇ ਦੀ ਭਾਲ ਹੈ ਜੀ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ ਹੈ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1995 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 8 ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕੇ ਦਾ ਖੁਦ ਦਾ ਹੋਲਸੇਲ ਕਰਿਆਨਾ ਸਟੋਰ ਦਾ ਕੰਮ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਔਰ ਪਿਤਾ ਸ਼੍ਰੀ ਦੋਵੇਂ ਐਕਸਪਾਇਰ ਹਨ ਜੀ। ਲੜਕੇ ਦੀਆਂ ਦੋ ਭੈਣਾਂ ਹਨ ਜੀ, ਜੋ ਕਿ ਮੈਰਿਡ ਹਨ, ਆਪਣੇ ਪਰਿਵਾਰ ਦੇ ਵਿੱਚ ਬਹੁਤ ਹੀ ਵਧੀਆ ਰਾਜੀ ਖੁਸ਼ੀ ਹਨ ਜੀ। ਲੜਕੇ ਦਾ ਇੱਕ ਭਰਾ ਹੈ, ਜੋ ਕਿ ਮੈਰਿਡ ਹੈ ਜੀ।
ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਚੰਗੀ ਪੜ੍ਹੀ ਲਿਖੀ ਹੋਵੇ ਔਰ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਲੜਕੀ ਪਰਿਵਾਰਿਕ ਹੋਵੇ ਔਰ ਪਰਿਵਾਰ ਦੀ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ। ਅਗਰ ਇਸ ਰਿਸ਼ਤੇ ਦੀ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ NRI ਵੀਰ ਆਸਟ੍ਰੇਲੀਆ ਤੋਂ ਵਰਕ ਪਰਮਿਟ ਤੇ ਹੈ ਜੀ। ਲੜਕਾ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਦਿੱਲੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1990 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 11 ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, BSc hospitality ਦੇ ਵਿੱਚ ਜੀ, ਪਲੱਸ ਨਾਲ ਹੋਟਲ ਮੈਨੇਜਮੈਂਟ ਦਾ ਕੋਰਸ ਵੀ ਕੀਤਾ ਹੋਇਆ ਜੀ। ਲੜਕਾ ਇਸ ਟਾਈਮ ਬਹੁਤ ਹੀ ਵਧੀਆ ਚੰਗੀ ਕੰਪਨੀ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਪ੍ਰਾਈਵੇਟ ਜੋਬ ਤੇ ਕੰਮ ਕਰ ਰਿਹਾ ਸਿਡਨੀ ਸ਼ਹਿਰ ਦੇ ਵਿੱਚ ਜੀ, ਔਰ ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਪ੍ਰਾਈਵੇਟ ਜੋਬ ਤੇ ਕੰਮ ਕਰਦੇ ਹਨ ਦਿੱਲੀ ਦੇ ਵਿੱਚ ਜੀ। ਲੜਕੇ ਦੀਆਂ ਦੋ ਭੈਣਾਂ ਹਨ, ਔਰ ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ। ਲੜਕੇ ਦਾ ਭਰਾ ਨਹੀਂ ਹੈ ਜੀ। ਲੜਕਾ ਮਾਪਿਆਂ ਦਾ ਕੱਲਾ ਕੱਲਾ ਪੁੱਤ ਹੈ ਜੀ। ਲੜਕੇ ਦੀ PR ਦੀ ਫਾਈਲ ਵੀ ਲੱਗੀ ਹੋਈ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ PR ਹੋਵੇ ਜਾਂ ਉੱਥੋਂ ਦੀ ਸਿਟੀਜ਼ਨ ਹੋਵੇ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ। ਅਗਰ ਤੁਸੀਂ ਇਸ ਰਿਸ਼ਤੇ ਬਾਰੇ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ ਹੈ ਜੋ ਕਿ ਕਬੀਰ ਪੰਥ ਕਾਸਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1986 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 7 ਇੰਚ ਹੈ ਜੀ। ਲੜਕੇ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੋਇਆ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ, ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਿਹਾ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ ਜੀ। ਲੜਕੇ ਦੀਆਂ ਦੋ ਭੈਣਾਂ ਹਨ ਜੋ ਕਿ ਮੈਰਿਡ ਹਨ, ਲੜਕੇ ਦਾ ਭਰਾ ਨਹੀਂ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਪਰਿਵਾਰਿਕ ਹੋਵੇ ਔਰ ਘਰ-ਬਾਰ ਦੇਖ ਰੇਖ ਕਰਨ ਵਾਲੀ ਹੋਵੇ ਜੀ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ NRI ਵੀਰ ਕੈਨੇਡਾ ਤੋਂ ਵਰਕ ਪਰਮਿਟ ਤੇ ਹੈ ਜੀ। ਲੜਕਾ ਖੁਦ ਹਿੰਦੂ ਸ਼ਰਮਾ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਬਰਨਾਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1995 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 9 ਇੰਚ ਹੈ ਜੀ। ਲੜਕਾ ਖੁਦ ਬਹੁਤ ਹੀ ਵਧੀਆ ਸਟੱਡੀ ਹਾਸਿਲ ਕਰ ਚੁੱਕਾ ਹੋਇਆ ਜੀ। ਇਸ ਟਾਈਮ ਲੜਕਾ ਪ੍ਰਾਈਵੇਟ ਜੋਬ ਤੇ ਕੰਮ ਕਰ ਰਿਹਾ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਕੈਨੇਡਾ ਦੇ ਵਿੱਚ ਹਨ, ਇਸ ਦੇ ਪਿਤਾ ਸ਼੍ਰੀ ਹਨ, ਉਹ ਵੀ ਕੈਨੇਡਾ ਦੇ ਵਿੱਚ ਹਨ ਜੀ। ਇਸ ਦੇ ਮਾਤਾ ਸ਼੍ਰੀ ਔਰ ਪਿਤਾ ਸ਼੍ਰੀ ਦਾ ਸੁਪਰ ਵੀਜ਼ਾ ਕੈਨੇਡਾ ਦਾ ਲੱਗਾ ਹੋਇਆ ਜੀ। ਲੜਕਾ ਇਸ ਤੋਂ ਪਹਿਲਾਂ 8 ਸਾਲ ਇੰਗਲੈਂਡ ਦੇ ਵਿੱਚ ਵੀ ਲਗਾ ਕੇ ਆ ਚੁੱਕਾ ਹੈ ਜੀ। ਇਸ ਟਾਈਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਰਹਿ ਰਿਹਾ ਜੀ। ਲੜਕੇ ਦੀ ਇੱਕ ਭੈਣ ਹੈ ਜੋ ਕਿ ਮੈਰਿਡ ਹੈ, ਉਹ ਵੀ ਕੈਨੇਡਾ ਦੇ ਵਿੱਚ PR ਹੈ ਜੀ। ਲੜਕੇ ਦਾ ਭਰਾ ਨਹੀਂ ਹੈ ਜੀ। ਲੜਕਾ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਦੇ ਵਿੱਚ PR ਹੋਵੇ ਜਾਂ ਉੱਥੋਂ ਦੀ ਸਿਟੀਜ਼ਨ ਹੋਵੇ ਜਾਂ ਉੱਥੋਂ ਦੀ ਵਰਕ ਪਰਮਿਟ ਤੇ ਹੋਵੇ ਜੀ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਲੜਕੀ ਹਿੰਦੂ ਪਰਿਵਾਰ ਤੋਂ ਹੋਵੇ ਔਰ ਜਾਂ ਤਾਂ ਉੱਥੋਂ ਦੀ PR ਹੋਵੇ ਜਾਂ ਸਿਟੀਜ਼ਨ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਇਸ ਰਿਸ਼ਤੇ ਦੀ ਤੁਸੀਂ ਅਗਰ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ, ਜੋ ਕਿ NRI ਵੀਰ ਕੈਨੇਡਾ ਦੇ ਵਿੱਚ PR ਹੈ ਜੀ। ਲੜਕਾ ਖੁਦ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਤਰਨਤਾਰਨ ਸਾਹਿਬ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਖੁਦ ਅੰਮ੍ਰਿਤਧਾਰੀ ਸਿੱਖ ਹੈ ਜੀ। ਲੜਕੇ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੋਇਆ ਜੀ। ਲੜਕੇ ਦਾ ਜਨਮ 1995 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ, ਸੌਰੀ, 6 ਫੁੱਟ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਇਸ ਟਾਈਮ ਉੱਥੇ ਲੜਕਾ ਖੁਦ ਦਾ ਟਰੱਕ ਆਪਰੇਟਰ ਏਜੰਸੀ ਦਾ ਕੰਮ ਕਰ ਰਿਹਾ ਜੀ ਔਰ ਖੁਦ ਦੇ ਬਹੁਤ ਹੀ ਵਧੀਆ ਟਰਾਲੇ ਦੋ ਜਾਂ ਤਿੰਨ ਪਾਏ ਹੋਏ ਹਨ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਲੜਕੇ ਦੀ ਗੋਤ ਰੰਧਾਵਾ ਹੈ ਜੀ। ਲੜਕੇ ਦੀ ਭੈਣ ਨਹੀਂ ਹੈ ਜੀ। ਲੜਕੇ ਦਾ ਭਰਾ ਨਹੀਂ ਹੈ ਜੀ। ਲੜਕਾ ਮਾਪਿਆਂ ਦਾ ਕੱਲਾ ਕੱਲਾ ਪੁੱਤ ਹੈ ਜੀ। ਲੜਕੇ ਦੇ ਹਿੱਸੇ 4 ਕਿੱਲੇ ਜ਼ਮੀਨ ਵੀ ਆਂਦੀ ਹੈ ਪੰਜਾਬ ਦੇ ਵਿੱਚ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਦੇ ਵਿੱਚ PR ਹੋਵੇ ਔਰ ਚਾਹੇ ਲੜਕੀ ਉੱਥੇ ਸ਼ੋਰਟ ਟਾਈਮ ਡਿਵੋਰਸ ਹੋਵੇ ਜੀ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਬਹੁਤ ਹੀ ਖਾਸ ਤੇ ਵਧੀਆ ਰਿਸ਼ਤੇ ਜੀ। ਮਿਲਦੇ ਆ ਜੀ ਤੁਹਾਨੂੰ ਬਹੁਤ ਹੀ ਜਲਦ ਐਤਵਾਰ, ਬਹੁਤ ਹੀ ਵਧੀਆ ਰਿਸ਼ਤੇ NRI ਵੀਰਾਂ ਦੇ ਅਤੇ ਲੋਕਲ ਪੰਜਾਬ ਤੋਂ ਹਿੰਦੂ ਅਤੇ ਸਿੱਖ ਭਰਾਵਾਂ ਦੇ ਔਰ ਨਾਲ ਲੱਗਦੀਆਂ ਸਾਰੀਆਂ ਕਾਸਟਾਂ ਦੇ ਲੈ ਕੇ ਜੀ।
ਅਗਰ ਤੁਹਾਨੂੰ ਸਾਡੇ ਇਸ ਚੈਨਲ ਤੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਜਾਂ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡਾ ਕੋਈ ਰਿਸ਼ਤਾ ਹੋ ਜਾਂਦਾ ਹੈ, ਤਾਂ ਸਾਨੂੰ ਫੋਨ ਕਰਕੇ ਜ਼ਰੂਰ ਉਸ ਦੀ ਇਤਲਾਹ ਦੇ ਦਿਆ ਕਰੋ, ਤਾਂ ਜੋ ਅਸੀਂ ਉਸ ਦੀ ਐਡ ਦੇ ਉੱਤੇ ਸਟੋਪੇਜ ਲਗਾ ਸਕੀਏ ਜੀ। ਅਗਰ ਤੁਸੀਂ ਵੀ ਆਪਣੇ ਕਿਸੇ ਸੱਜਣ ਮਿੱਤਰ ਜਾਂ ਭੈਣ ਭਰਾ ਦੀ ਸਾਡੇ ਇਸ ਚੈਨਲ ਤੇ ਐਡ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 795 88310 ਤੇ ਜੀ। ਸਾਡਾ WhatsApp number ਹੈ ਜੀ 795 88310 ਤੇ ਜੀ। ਮੈਂ ਇੱਕ ਵਾਰੀ ਫਿਰ ਤੋਂ ਕਹਿ ਰਿਹਾ ਜੀ, ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਕਰਦੇ ਹਾਂ ਜੀ, ਲੜਕਿਆਂ ਦੇ ਐਡ ਦੇ ਪੈਸੇ ਲੈਂਦੇ ਹਾਂ ਜੀ। ਲੜਕੀਆਂ ਦੀ ਐਡ ਬਿਲਕੁਲ ਫ੍ਰੀ ਹੈ ਜੀ, ਮੁੰਡਿਆਂ ਦੀ ਐਡ ਦੇ ਅਸੀਂ ਪੈਸੇ ਲੈਂਦੇ ਹਾਂ ਜੀ, ਵਨ ਟਾਈਮ, ਉਹ ਵੀ 1100 ਰੁਪਈਆ ਜੀ। ਪਲੱਸ ਔਰ ਤੁਸੀਂ ਕਿਸ ਸਿਟੀ ਤੋਂ ਸਾਡੀ ਇਹ ਵੀਡੀਓ ਦੇਖ ਰਹੇ ਹੋ, ਪਲੀਜ਼ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਕੇ ਜਾਓ। ਇਸ ਦੇ ਨਾਲ ਸਾਨੂੰ ਹੋਰ ਵੀ ਉਤਸ਼ਾਹ ਮਿਲਦਾ ਹੈ ਕਿ ਸਾਨੂੰ ਪੰਜਾਬ ਦੇ ਵਿੱਚੋਂ ਕਿੱਥੋਂ ਕਿੱਥੋਂ ਲੋਕ ਦੇਖ ਰਹੇ ਹਨ ਜਾਂ ਇੰਡੀਆ ਦੇ ਵਿੱਚੋਂ ਸਾਨੂੰ ਕਿੱਥੋਂ ਕਿੱਥੋਂ ਲੋਕ ਦੇਖ ਰਹੇ ਹਨ। ਅਗਰ ਤੁਸੀਂ NRI ਹੋ ਤਾਂ ਸਾਨੂੰ ਉੱਥੋਂ ਵੀ ਕਮੈਂਟ ਕਰਕੇ ਦੱਸੋ, ਅਸੀਂ ਕੈਨੇਡਾ ਤੋਂ ਜਾਂ ਨਿਊਜ਼ੀਲੈਂਡ ਤੋਂ ਤੁਹਾਡੀ ਇਹ ਵੀਡੀਓ ਦੇਖ ਰਹੇ ਹਾਂ ਜੀ। ਮਿਲਦੇ ਹਾਂ ਜੀ ਬਹੁਤ ਜਲਦ ਅਗਲੇ ਰਿਸ਼ਤਿਆਂ ਦੀ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੁੰਨੇ ਹਾਂ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ, ਰੱਬ ਰਾਖਾ।